ਇੱਕੋ ਮੌਕਾ ਜੀ, ਸਾਰਿਆਂ ਨੂੰ ਅਸੀਂ ਦਿੱਤਾ ਬਾਰ-ਬਾਰ, ਕਦੀ ਕਾਂਗਰਸ, ਕਦੀ ਬੀਜੇਪੀ। ਬਾਬਾ ਜੀ, ਇਹ ਪੜ੍ਹੇ ਲਿਖੇ ਬੰਦੇ ਹੈਗੇ। ਇੱਕ ਮਿੰਟ ਮੇਰੀ ਗੱਲ ਸੁਣੋ, ਸਾਹਿਬ, ਮੈਂ ਤੁਹਾਨੂੰ ਕਰ ਰਿਹਾ। ਇਹ ਪੜ੍ਹੇ ਲਿਖੇ ਬੰਦੇ ਸਾਡੇ, ਦੋ ਵਾਰੀ ਬਾਰ ਕੌਂਸਲ ਦੇ ਪ੍ਰਧਾਨ ਆ, ਦੂਜੀ ਵਾਰੀ। 800 ਵਕੀਲਾਂ ਨੇ ਇਹਨਾਂ ਨੂੰ ਪ੍ਰਧਾਨ ਚੁਣਿਆ। ਇਹਦਾ ਮਤਲਬ ਇਹ ਬੰਦਿਆਂ 'ਚ ਕੁਆਲਿਟੀ ਆ। ਉਹ ਆਟਾ ਦਾਲ ਜਾਂ 1000 ਰੁਪਏ ਦੇ ਫਾਰਮ ਭਰਨ ਨਾਲ ਤਾਂ ਪ੍ਰਧਾਨ ਬਣੇ ਨਹੀਂ ਇਹ।
ਹਾਂਜੀ, ਹਾਂਜੀ, ਠੀਕ ਹੈ।
ਤੋ ਆਪਣੇ ਆਓ, ਇੱਕ ਵਧੀਆ ਦਈਓ। ਅਸੀਂ ਦੋ ਵਾਰੀ ਮੌਕਾ ਦਿੱਤਾ ਬੀਜੇਪੀ ਨੂੰ।
ਨਹੀਂ, ਠੀਕ ਹੈ, ਠੀਕ ਹੈ।
ਉਹਨਾਂ ਦੇ ਕੰਮ ਆਣਾ ਸਾਡੇ। ਬਿਲਕੁਲ। ਠੀਕ ਹੈ ਜੀ। ਤੇ ਆਮ ਆਦਮੀ ਤੁਸੀਂ ਦੇਖ ਹੀ ਲਿਆ ਬਾਬਾ ਜੀ।
ਨਹੀਂ, ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
2.5 ਸਾਲ ਦੇ ਵਿੱਚੋਂ ਜਾਅਲੀ, ਕਿਸੇ ਦਾ ਵੀ ਸਾਥ ਨਹੀਂ ਦਿੱਤਾ, ਨਾ ਨੌਕਰੀ ਮਿਲੀ। ਹਾਂਜੀ। ਤੋ ਕਿਰਪਾ ਕਰਕੇ ਵੀ ਬੇਨਤੀ ਆ। ਹੈਂ ਬਾਬਾ ਜੀ,
ਹਾਂਜੀ।
ਬਸ ਇੱਕ ਵਾਰੀ ਮੌਕਾ ਨਾ, ਇੱਕ ਵਾਰੀ। ਸਾਰਿਆਂ ਨੇ ਦਿੱਤਾ, ਇੱਕ ਮੇਰੇ ਭਰਾ, ਇੱਕ ਮੌਕਾ ਯਾਰ।
ਬਦਲਣੀ ਹੈ ਸਰਕਾਰ।
ਹਾਂਜੀ, ਇੱਕ ਵਾਰੀ ਦਿਓ ਸਾਨੂੰ।
ਨਹੀਂ, ਬਦਲਣੀ, ਬਦਲਣੀ।
ਠੀਕ ਹੈ ਨਾ, ਪੜ੍ਹੇ ਲਿਖੇ ਬੰਦੇ ਆ ਇਹ। ਫ੍ਰੀ ਐਜੂਕੇਸ਼ਨ ਗਰੀਬ ਬੱਚਿਆਂ ਨੂੰ, ਇਹਨੇ ਸੰਸਥਾ ਇੱਕ ਫ੍ਰੀ ਐਜੂਕੇਸ਼ਨ ਦਿੰਦੇ ਆ। ਹੁਸ਼ਿਆਰਪੁਰ 800 ਵਕੀਲਾਂ ਦੇ ਪ੍ਰਧਾਨ ਆ, 200 ਵਕੀਲ ਇਹਨਾਂ ਦੇ ਫੀਲਡ 'ਚ ਕੰਮ ਕਰ ਰਹੇ ਆ।
5 ਸਾਲਾਂ ਬਾਅਦ ਬਦਲਣਾ ਵੀ
ਠੀਕ ਹੈ ਨਾ, ਇੱਕ ਮੌਕਾ ਜ਼ਰੂਰ ਦਿਓ। ਠੀਕ ਹੈ ਨਾ, ਪਾਰਟੀ ਵਾਲੇ ਉੱਠ ਕੇ ਇੱਕ ਚੰਗੇ ਕੈਂਡੀਡੇਟ ਦਾ ਸਾਥ ਦਿਓ।
ਨਹੀਂ, ਨਹੀਂ,
ਧੰਨਵਾਦ ਜੀ।
ਐਤਕੀ ਪੱਕਾ ਮੌਕਾ ਹੈ।
ਮੌਕਾ ਜ਼ਰੂਰ ਦਿਓ ਸਰ।
ਪੱਕਾ ਮੌਕਾ ਜੀ।
ਚਲੋ।